ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਫਰਾਈਡੇ ਨੂੰ ਕਾਸ਼ਵੀ ਨੂੰ ਛੁੱਟੀ ਮਿਲਣ ਜਾ ਰਹੀ ਆ ਤੇ ਕਾਸ਼ਵੀ ਮੈਡਮ ਇੱਧਰ ਆ, ਫੋਨ ਦੇ ਵਿੱਚ ਬਿਲਕੁਲ ਬਿਜ਼ੀ ਆ। ਇਹਨੂੰ ਮੈਂ ਰੈਡੀ ਕਰ ਦਿੱਤਾ ਵਾ, ਹਨਾ ਕਾਸ਼ਵੀ? ਬਸ ਇਹਦਾ ਹੋਣਾ ਕਿਆ ਐਂ ਜੋ ਉਤਰਨਾ ਵਾ, ਕਹਿ ਰਹੀ ਆ ਮੈਨੂੰ ਪੇਨ ਹੋ ਰਹੀ ਆ ਤੇ ਹੁਣੇ ਡਾਕਟਰ ਆਏਗੇ, ਫਿਰ ਉਹਨਾਂ ਨੂੰ ਆਪਾਂ ਕਵਾਂਗੇ, ਦੇਖਦੇ ਹਾਂ ਉਹ ਕੀ ਕਹਿੰਦੇ ਆ। ਆਉਣ ਹੀ ਵਾਲੇ ਹੋਣੇ ਡਾਕਟਰ, 9:30 ਦੇ ਕਰੀਬ ਆਉਂਦੇ ਆ। ਬਸ ਮੈਂ ਰੈਡੀ ਹੋ ਚੁੱਕੀ ਆ। ਇਹ ਮਾਨ ਸਾਹਿਬ ਗਏ ਨੇ ਘਰੇ, ਚਾਹ ਲੈ ਕੇ ਆਉਂਦੇ ਆ ਤੇ ਫਿਰ ਆਪਾਂ ਚਾਹ ਪੀਂਦੇ ਆ। ਉਸ ਤੋਂ ਬਾਅਦ ਦੇਖਦੇ ਆ ਡਾਕਟਰ ਕੀ ਕਹਿੰਦਾ ਵਾ। ਤੇ ਮੈਂ ਇੱਥੇ ਆਪਣੀਆਂ ਵੀਡੀਓਜ਼ ਇੰਜੋਏ ਕਰ ਰਹੀ ਸੀ ਕਿ ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੈਂ ਕਿਹਾ ਚਲੋ ਵੀਡੀਓਜ਼ ਆਪਾਂ ਇੰਜੋਏ ਕਰੀਏ। ਤੇ ਮੈਂ ਸਾਰੀ ਪੈਕਿੰਗ ਵਗੈਰਾ ਕਰ ਲਈ ਆ, ਤੁਸੀਂ ਵੇਖ ਸਕਦੇ ਹੋ ਇੱਧਰ ਉੱਧਰ, ਤੇ ਬਸ ਆਹ ਸਮਾਨ ਰਹਿ ਗਿਆ ਰੱਖਣ ਵਾਲਾ। काशवी, आप क्या कहना चाहोगे सबको?
मैं सबको कहना चाहूँगा, वायरस बहुत ज़्यादा चल रहा है। अपने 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 बच्चों को बचा के रखो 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 रखो। वैसे तो डॉक्टर और मैं भी नहीं चाहता था मैं एडमिट हो। मैं तो भाई कभी नहीं एडमिट हुआ था हॉस्पिटल्स में, इसलिए उन्होंने ना मुझे ना ये वाला हॉस्पिटल बताया। जो आप इस वाले हॉस्पिटल में आना, केमैक्स अमेरिकन हॉस्पिटल है और बस आपको इंजेक्शन का ही पता चलेगा और किसी चीज़ का नहीं पता चलेगा। चलेगा। मेरे साथ भी यही हुआ था ना माँ।
ਚਲੋ ਜੀ, ਤੁਸੀਂ ਕਾਸ਼ਵੀ ਦੀ ਤੇ ਸਾਰੀ ਕਹਾਣੀ ਸੁਣ ਲਈ ਆ ਕਿ ਇਹੋ ਹੀ ਹੌਸਪੀਟਲ 'ਚ ਆ ਨਾ, ਇਹਨੂੰ ਹੌਸਪੀਟਲ ਬਹੁਤ ਪਸੰਦ ਆਇਆ ਕਿਉਂਕਿ ਇਸ ਦਾ ਸਟਾਫ ਬਹੁਤ ਜ਼ਿਆਦਾ ਅੱਛਾ ਹੈਗਾ ਵਾ। ਸਾਰੇ ਬਹੁਤ ਹੀ ਕੋਆਪਰੇਟਿਵ ਹੈਗੇ ਆ, ਸਾਰਿਆਂ ਦਾ ਬੋਲਣ ਦਾ ਤਰੀਕਾ, ਕੇਅਰ ਕਰਨ ਦਾ ਤਰੀਕਾ ਬਹੁਤ ਹੀ ਵਧੀਆ ਵਾ। ਜਦੋਂ ਆਪਾਂ ਬੁਲਾਉਂਦੇ ਆ, ਜਦੋਂ ਕਾਸ਼ਵੀ ਬੁਲਾਉਂਦੀ ਆ, ਉਦੋਂ ਉਸੇ ਟਾਈਮ ਆ ਜਾਂਦੇ ਆ। ਤੇ ਹੁਣ ਵੇਖੋ ਡਾਕਟਰ ਕੀ ਕਹਿੰਦੇ ਆ। ਸ਼ੁਕਰ ਆ ਬਟ ਆਪਾਂ ਘਰੇ ਜਾਵਾਂਗੇ। ਹੌਸਪੀਟਲ ਦੇ ਵਿੱਚ ਰਹਿਣਾ ਇੰਨਾ ਮੁਸ਼ਕਿਲ ਆ, ਮੈਂ ਤੁਹਾਨੂੰ ਕੀ ਦੱਸਾਂ, ਬਹੁਤ ਜ਼ਿਆਦਾ ਮੁਸ਼ਕਿਲ ਆ ਹੌਸਪੀਟਲ 'ਚ ਰਹਿਣਾ, ਮੈਨੇਜ ਕਰਨਾ। ਭਾਵੇਂ ਜਿੰਨਾ ਮਰਜ਼ੀ ਵੀ ਵਧੀਆ ਵੱਡਾ ਹੌਸਪੀਟਲ ਹੋਵੇ, ਪਰ ਹੌਸਪੀਟਲ ਤੇ ਹੌਸਪੀਟਲ ਹੀ ਆ। ਜੋ ਆਪਾਂ ਰੈਸਟ ਘਰ ਕਰਦੇ ਆ, ਉਹ ਹੌਸਪੀਟਲ ਦੇ ਵਿੱਚ ਨਹੀਂ ਹੁੰਦੀ। ਤੇ ਮੈਂ ਤੇ ਸ਼ੁਕਰ ਮਨਾਵਾਂਗੀ ਅੱਜ ਆਪਾਂ ਘਰ ਚੱਲੇ ਆ ਫਾਈਨਲੀ। ਘਰੇ ਜਾ ਕੇ ਰਾਤ ਨੂੰ ਅਰਮਾਨ ਨਾਲ ਸੋਵਾਂਗੇ, ਸਵੇਰੇ 10 ਵਜੇ ਉੱਠਾਂਗੇ ਤੇ ਫਿਰ ਦੁਬਾਰਾ ਤੋਂ ਆਪਾਂ ਸ਼ੂਟ ਦੇ ਵਿੱਚ ਐਂਟਰ ਕਰਾਂਗੇ, ਕਿਉਂਕਿ ਕਾਫੀ ਦਿਨ ਹੋ ਗਿਆ ਸ਼ੂਟ ਵੀ ਨਹੀਂ ਕੀਤਾ। ਤੇ ਜਦੋਂ ਆਪਾਂ ਸ਼ੂਟ ਕਰਦੇ ਹਾਂ ਉਦੋਂ ਸਾਡਾ ਅੱਧਾ ਸਟ੍ਰੈਸ ਤੇ ਉਦੋਂ ਹੀ ਨਿਕਲ ਜਾਂਦਾ ਵਾ। ਹੁਣ ਆਪਾਂ ਸ਼ੂਟ ਵੀ ਕਰਾਂਗੇ। ਤੇ ਹਾਂ, ਇੱਕ ਕਮੈਂਟ ਆਇਆ ਸੀਗਾ, ਪਤਾ ਨਹੀਂ ਕੀ ਨਾਮ ਸੀ ਉਹਨਾਂ ਦਾ, ਉਹਨਾਂ ਨੇ ਕਿਹਾ ਸੀਗਾ ਕਿ ਜਨਾਨੀਆਂ ਜਦੋਂ ਵਲੋਗਿੰਗ ਕਰਦੀਆਂ ਵਾ, ਉਹ ਆਪਣੇ ਆਪ ਨੂੰ ਮਹਾਰਾਣੀਆਂ ਸਮਝਣ ਲੱਗ ਪੈਂਦੀਆਂ। ਤੇ ਉਹਨਾਂ ਦਾ ਰਿਪਲਾਈ ਇਹ ਆ ਕਿ ਜਿਹੜੀਆਂ ਅਸੀਂ ਇਕੱਲੀਆਂ ਨਹੀਂ, ਦੁਨੀਆ ਦੀਆਂ ਸਾਰੀਆਂ ਹੀ ਜਨਾਨੀਆਂ ਮਹਾਰਾਣੀਆਂ ਹੀ ਹੁੰਦੀਆਂ ਵਾ। ਇਹ ਵੇਖੋ, ਘਰ ਵੀ ਸਾਂਭਦੀਆਂ ਵਾ, ਗੋਲ ਰੋਟੀ ਬਣਾਉਣ ਤੋਂ ਲੈ ਕੇ ਰੋਟੀ ਕਮਾਉਣ ਤੱਕ ਦਾ ਹੁਨਰ ਰੱਖਦੀਆਂ ਵਾ ਤੇ ਮਹਾਰਾਣੀਆਂ ਹੀ ਹੁੰਦੀਆਂ ਵਾ। ਤੁਹਾਡੇ ਘਰੇ ਵੀ ਤੁਹਾਡੀ ਮੰਮੀ ਹੋਣੀ ਹੈ, ਤੁਹਾਡੀ ਭੈਣ ਹੋਣੀ ਹੈ, ਤੁਹਾਡੀ ਵਾਈਫ ਹੋਣੀ ਆ, ਉਹ ਵੀ ਮਹਾਰਾਣੀ ਆ। ਤੇ ਹਾਂ, ਤੁਸੀਂ ਸਾਡੇ ਦੂਸਰੇ ਚੈਨਲ ਤੇ ਜਾ ਕੇ ਵੇਖੋਗੇ, ਸਾਡੀਆਂ ਜਿੰਨੀਆਂ ਵੀ ਸਾਰੀਆਂ ਸਾਡੀਆਂ ਟੀਮ ਮੈਂਬਰਸ ਆ Kiran maan ਵਾਲੇ ਚੈਨਲ ਤੇ, ਉਹ ਵੀ ਸਾਰੀਆਂ ਮਹਾਰਾਣੀਆਂ ਹੀ ਆ। ਤੇ ਇਸ ਕਰਕੇ ਇਹ ਗੱਲ ਤੁਸੀਂ ਬਿਲਕੁਲ ਝੂਠ ਨਹੀਂ ਕਹੀ ਕਿ ਜਨਾਨੀਆਂ ਮਹਾਰਾਣੀਆਂ ਆਪਣੇ ਆਪ ਨੂੰ ਸਮਝਦੀਆਂ ਵਾ। ਤੇ ਹਾਂਜੀ ਯਾਰ, ਸਮਝਣਾ ਚਾਹੀਦਾ ਵਾ ਤੇ ਹੁੰਦੀਆਂ ਵੀ ਆ। ਉਹਨਾਂ ਦਾ ਰਿਪਲਾਈ ਇਹ ਸੀਗਾ। ਹਾਂ, ਉਹ ਕੀ ਕਹਿੰਦੇ, ਮੈਨੂੰ ਉਹਨਾਂ ਦਾ ਕਮੈਂਟ ਕੋਈ ਨੈਗੇਟਿਵ ਵੀ ਨਹੀਂ ਲੱਗਾ, ਕਿਉਂਕਿ ਉਹਨਾਂ ਨੇ ਕਿਹਾ ਕਿ ਜਦੋਂ ਤੁਸੀਂ Vlog ਕਰਦੇ ਆਪਣੇ ਆਪ ਨੂੰ ਮਹਾਰਾਣੀਆਂ ਸਮਝਣ ਲੱਗ ਪੈਂਦੀਆਂ ਜੇ। ਫੇਰ ਤੋਂ ਕਹਿ ਰਹੀ ਹਾਂ, ਯੈਸ, ਆਪਾਂ ਮਹਾਰਾਣੀਆਂ ਹੈਗੀਆਂ ਵਾ। ਤੇ ਚਲੋ ਜੀ, ਹੁਣ ਆਪਾਂ ਵੇਟ ਕਰ ਰਹੇ ਹਾਂ ਡਾਕਟਰ ਸਾਹਿਬ ਦਾ। ਡਾਕਟਰ ਸਾਹਿਬ ਜਦੋਂ ਆਉਣਗੇ, ਆਪਾਂ ਵੇਖਾਂਗੇ ਕਿ ਉਹ ਕੀ ਕਹਿੰਦੇ ਆ ਸਾਨੂੰ। ਅੱਜ ਵੈਸੇ ਉਹਨਾਂ ਨੇ ਕਹਿ ਦਿੱਤਾ ਛੁੱਟੀ ਮਿਲ ਜਾਣੀ ਆ, ਬਟ ਵੇਖੋ ਕਿਹੜੇ ਟਾਈਮ ਤੇ ਮਿਲਦੀ ਆ। ਚਲੋ ਜੀ, ਉਦੋਂ ਤੱਕ ਸਾਡੇ ਨਾਲ ਬਣੇ ਰਹੋ। Thank you.
Guys,
Kashvi का दिखाओ, कहना उतर गया है।
ये है।
अब हम घर जा रहे हैं, है ना काशवी? क्या हुआ?
यस।
हैंड देखो काशवी का, हैंड दिखा काशवी। अब काशवी ठीक है।
Ready?
Ready steady go, चलें घर।
चले। रुको।
पापा दीदी से मिलना है।
अच्छा, मिलना है, चलो कोई बात नहीं।
हाँ, मैं मेरी फेवरेट है।
तेरा welcome करने लगी है।
दर्द होती है।
Welcome कर रही है।
ओए, welcome Kashvi.
ਅਸੀਂ ਤੇ ਭਰਾਵਾ ਹਸਪਤਾਲ ਮੁੱਕ ਕੇ ਆਏ ਆ।
ਠੀਕ ਹੈ।
रुक जाओ, रुक जाओ, रुक जाओ।
Simba,
ओए, खुश हो गया। आजा आजा।
ਓਏ ਓਏ, ਸਿੰਬਾ ਸਿੰਬਾ।
ओए सिम्बा मेरे थे। सिम्बा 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 जी, सिम्बा
ਖੁਸ਼ ਹੋ ਗਿਆ ਬੱਚੇ।
सिम्बा सिम्बा सिम्बा। सिम्बा जी मेरा।